ਦੋਸਤੋ, ਇੱਕ ਡੇਰੇ ਦਾ ਨਿਸ਼ਾਨ ਸਾਹਿਬ ਡਿੱਗਣ ਕਰਕੇ ਦੋ ਵਿਅਕਤੀਆਂ ਦੀ ਮੌਤ ਹੋਣ ਦਾ ਸਮਾਚਾਰ ਹੈ। ਇਹ ਖਬਰ ਹੈ ਪਿੰਡ ਸ਼ੰਕਰ ਦੀ, ਜੰਡਿਆਲਾ ਤੋਂ ਨਕੋਦਰ ਰੋਡ ਤੇ ਸਥਿਤ ਪਿੰਡ ਸ਼ੰਕਰ, ਜਿੱਥੇ ਅੱਜ ਸਵੇਰੇ ਇੱਕ ਧਾਰਮਿਕ ਡੇਰੇ ਤੇ ਨਿਸ਼ਾਨ ਸਾਹਿਬ ਚੜਾਉਣ ਸਮੇਂ ਬਿਜਲੀ ਦੀਆਂ ਤਾਰਾਂ ਨਾਲ ਟਕਰਾਉਣ ਕਰਕੇ ਇਹ ਨਿਸ਼ਾਨ ਸਾਹਿਬ ਨੂੰ ਪੋਸ਼ਾਕਾ ਚੜਾਉਣ ਸਮੇਂ ਪੰਜ ਵਿਅਕਤੀ ਕਰੰਟ ਦੀ ਲਪੇਟ ਵਿੱਚ ਆ ਗਏ, ਜਿਨ੍ਹਾਂ ਦੇ ਵਿੱਚੋਂ ਦੋ ਦੀ ਮੌਕੇ ਤੇ ਮੌਤ ਹੋਣ ਦਾ ਸਮਾਚਾਰ ਹੈ, ਜਿਸ ਦੇ ਵਿੱਚ ਬੂਟਾ ਸਿੰਘ ਬਾਹਠ ਸਾਲ, ਮਹਿੰਦਰਪਾਲ ਬਤਾਲੀ ਸਾਲ ਉਮਰ ਦੱਸੀ ਜਾ ਰਹੀ ਹੈ। ਤਿੰਨ ਵਿਅਕਤੀਆਂ ਨੂੰ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਦੋ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਤੇ ਦੋਸਤੋ ਤੇ ਦੋਸਤੋ ਲੰਘੇ ਦਿਨ ਪਿੰਡ ਹਿੰਮਤ ਭੰਡਾਲ ਵਿੱਚ ਵੀ ਇੱਕ ਨਿਸ਼ਾਨ ਸਾਹਿਬ ਬਿਜਲੀ ਦੀ ਤਾਰ ਨਾਲ ਟਕਰਾਉਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ। ਇਹ ਦੂਸਰਾ ਹਾਦਸਾ ਹੈ ਇਸ ਇਲਾਕੇ ਵਿੱਚ, ਜਦੋਂ ਨਿਸ਼ਾਨ ਸਾਹਿਬ ਦਾ ਪੋਸ਼ਾਕਾ ਚੜਾਉਣ ਵੇਲੇ ਕਰੰਟ ਨਾਲ ਬਿਜਲੀ ਦੀਆਂ ਤਾਰਾਂ ਨਾਲ ਟਕਰਾਉਣ ਨਾਲ ਇੱਥੇ ਦੋ ਵਿਅਕਤੀਆਂ ਦੀ ਪਿੰਡ ਸ਼ੰਕਰ ਵਿੱਚ ਮੌਤ ਹੋਈ ਹੈ। ਇਸ ਮਾਮਲੇ ਦੇ ਬਾਰੇ ਐਸਐਚਓ ਨਕੋਦਰ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਹਾਂਜੀ ਸਰ, ਅੱਜ ਪਿੰਡ ਜਿਹੜੀ ਆ ਸ਼ੰਕਰ 'ਚ ਘਟਨਾ ਵਾਪਰੀ, ਕੀ ਹੈਗਾ ਜੀ?
ਇਹ ਅ, ਇੱਕ ਇਤਲਾਹ ਮਿਲੀ ਸੀਗੀ, ਜਿਸ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਮਾਨਯੋਗ ਡੀਐਸਪੀ ਸਾਹਿਬ ਉੱਥੇ ਜਿਹੜੇ ਇੱਕ ਇਹਨਾਂ ਦੀ ਪਰਿਵਾਰ ਦੀ ਜਿਹੜੀ ਆ ਪੁਰਖਾਂ ਦੀ ਜਗ੍ਹਾ ਆ, ਉਹਦੇ ਤੇ ਅੱਜ ਨਿਸ਼ਾਨ ਸਾਹਿਬ ਜਿਹੜਾ ਨਵਾਂ ਚੜਾ ਰਹੇ ਸੀਗੇ। ਨਿਸ਼ਾਨ ਸਾਹਿਬ ਜਦੋਂ ਉੱਪਰ ਤਾਰਾਂ ਨਾਲ ਟੱਚ ਹੋ ਗਿਆ, ਤਾਰਾਂ ਨਾਲ ਟੱਚ ਹੋਣ ਕਰਕੇ ਨਿਸ਼ਾਨ ਸਾਹਿਬ 'ਚ ਕਰੰਟ ਆਉਣ ਕਰਕੇ ਜਿਹੜੀ ਆ ਉੱਥੇ ਬੂਟਾ ਸਿੰਘ ਤੇ ਮਹਿੰਦਰਪਾਲ, ਇਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ। ਇਹ ਬਜੂਹਾ ਕਲਾਂ ਦੇ ਨੇ ਤੇ ਬਾਕੀ ਤਿੰਨ ਕਰਨਦੀਪ, ਗੁਰਪਿੰਦਰ ਤੇ ਦਵਿੰਦਰ ਸਿੰਘ, ਇਹ ਬਸਤੀ ਸ਼ੇਖ ਤੇ ਇੱਕ ਬਜੂਹਾ ਕਲਾਂ ਦਾ, ਇਹ ਜਿਹੜੀ ਆ ਅ, ਇਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਜੀ।
ਤੇ ਸਰ, ਇੱਥੇ ਜਿਹੜੇ ਹੈਗੇ ਆ ਇਹਦੀ ਕੋਈ ਕੀ ਕਾਰਵਾਈ ਕੀਤੀ ਜਾ ਰਹੀ ਹੁਣ?
ਇਹਦੇ ਤੇ ਜੋ ਕੁਦਰਤੀ ਮੌਤ ਦੀ ਅ, ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।